ਗੁਰੂ ਹਰਗੋਬਿੰਦ ਮਹਾਰਾਜ ਦਰਬਾਰ ਦੀ ਸਮਾਪਤੀ ਕਰਕੇ ਨਾ ਆਓ ਮਗਰਲੇ ਬੰਨੇ ਜਾ ਕੇ ਖਲੋਤੇ। ਜਦੋਂ ਸਾਰਿਆਂ ਨੇ ਪਛਾਣ ਵੇਖਿਆ ਨਾ, ਜਦੋਂ ਸਟੇਜ ਤੋਂ ਤੁਸੀਂ ਵੇਖਿਆ ਵੀ ਸ਼ਾਇਦ ਉੱਥੇ ਹੀ ਖਲੋਤੇ ਆ, ਤੇ ਮੇਰਾ ਵੀ ਇੱਕ ਵਾਰੀ ਧਿਆਨ ਤੁਹਾਡੇ 'ਚ ਗਿਆ। ਇੱਕ ਤਰੀਕਾ ਹੁੰਦਾ, ਮਾਹੌਲ ਜਿਹਾ ਬਣ ਜਾਂਦਾ ਸਟੇਜ ਦਾ, ਪਰ ਅੱਧਿਓਂ ਬੰਦਿਆਂ ਜ਼ਿਆਦਾ ਤੁਹਾਡਿਆਂ ਨੇ ਸਾਰਿਆਂ ਪਛਾਣ ਨੂੰ ਵੇਖਿਆ ਵੀ ਸ਼ਾਇਦ ਉਹ ਖਲੋਤੇ ਆ। ਗੁਰੂ ਹਰਗੋਬਿੰਦ ਮਹਾਰਾਜ ਉਸ ਜੋੜਿਆਂ ਦੇ ਕੋਲ ਜਾ ਕੇ ਖਲੋਤੇ। ਉੱਥੇ ਇੱਕ ਗੁਰੂ ਕਾ ਸਿੱਖ, ਗੁਰੂ ਕਾ ਲਾਲ ਸਿਰ ਗੋਡਿਆਂ 'ਚ ਵਾੜ ਕੇ ਤੇ ਡੁਸਕਦਾ ਸੀ। ਇੱਕ ਹੁੰਦਾ ਰੋਣਾ, ਇੱਕ ਹੁੰਦਾ ਡੁਸਕਣਾ। ਬੰਦਾ ਰੋਂਦਾ ਉਦੋਂ ਜਦੋਂ ਉਹਦੀ ਆਵਾਜ਼ ਦੂਜੇ ਨੂੰ ਸੁਣੇ। ਡੁਸਕਦਾ ਬੰਦਾ ਉਦੋਂ ਜਦੋਂ ਰੋਂਦਾ ਤੇ ਪੂਰਾ, ਪਰ ਉਹਦੀ ਆਵਾਜ਼ ਨਹੀਂ ਦੂਜੇ ਨੂੰ ਸੁਣਦੀ, ਉਹ ਅੰਦਰੇ ਅੰਦਰ ਹੀ ਰੋਂਦਾ, ਉਹ ਇੱਧਰ ਉੱਧਰ ਹੋ ਕੇ ਰੋ ਲੈਂਦਾ। ਉਹ ਜਿਹੜਾ ਬੰਦਾ ਰੋਂਦਾ ਸੀ, ਮਹਾਰਾਜ ਨੇ ਉਹਦੇ ਮੋਢੇ ਤੇ ਹੱਥ ਰੱਖਿਆ। ਪਾਤਸ਼ਾਹ ਨੇ ਆਵਾਜ਼ ਮਾਰ ਕੇ ਆਖਿਆ, ਭਾਈ ਤਾਂ ਉੱਠ। ਉਹ ਤਾਂ ਉੱਠ ਕੇ ਖਲੋ ਗਿਆ। ਮਹਾਰਾਜ ਨੇ ਮੋਢੇ ਤੇ ਹੱਥ ਰੱਖ ਕੇ ਆਖਿਆ, ਰੋਣਾ ਹੈ ਭਾਈ, ਇਹ ਗੁਰੂ ਨਾਨਕ ਦਾ ਘਰ ਆ, ਇਹ ਰੋਂਦਿਆਂ ਨੂੰ ਹਸਾਉਂਦਾ, ਇੱਥੇ ਆ ਕੇ ਰੋਈਦਾ ਨਹੀਂ ਆ। ਕਹਿੰਦਾ ਮਹਾਰਾਜ ਰੋਵਾਂ ਨਾ ਤੇ ਕੀ ਕਰਾਂ? ਪਾਤਸ਼ਾਹ ਕਹਿੰਦੇ ਗੱਲ ਕੀ ਆ? ਕਹਿੰਦਾ ਜੀ ਮੇਰਾ ਨਾਮ ਆ ਕਰੋੜੀ ਮੱਲ। ਮਹਾਰਾਜ ਕਹਿੰਦੇ ਵਾਹ ਵਾਹ, ਉਹ ਤੇਰੇ ਤੇ ਨਾਂ 'ਚ ਹੀ ਬੜਾ ਦਮ ਆ, ਕਰੋੜੀ ਮੱਲ ਦਾ ਮਤਲਬ ਕਰੋੜਾਂ ਦਾ ਮਾਲਕ। ਕਹਿੰਦਾ ਮਹਾਰਾਜ ਨਾਂ ਹੀ ਨਾਮ ਆ, ਆ ਦੋਵੇਂ ਜੇਬਾਂ ਵੇਖ ਲਓ ਪਾਟੀਆਂ, ਧੇਲਾ ਇੱਕ ਨਹੀਂ ਜੇਬ ਦੇ ਵਿੱਚ ਹੈਗਾ। ਕੱਲੇ ਕਰੋੜੀ ਮੱਲ ਨਾਂ ਨੂੰ ਮੈਂ ਕੀ ਕਰਾਂ? ਮੈਂ ਕਾਬਲ ਦੇ ਵਿੱਚੋਂ ਆਇਆ, ਦੋ ਵਕਤ ਦਾ ਪ੍ਰਸ਼ਾਦਾ ਨਹੀਂ, ਨਿਆਣਿਆਂ ਨੂੰ ਰੋਟੀ ਪਤਾ ਨਹੀਂ ਮਿਲਦੀ ਹੈ ਕਿ ਨਹੀਂ ਮਿਲਦੀ। ਇੱਕ ਮੇਰੇ ਮਾਂ ਪਿਓ ਨੇ ਮੇਰਾ ਨਾਂ ਰੱਖ ਦਿੱਤਾ ਕਰੋੜੀ ਮੱਲ, ਤੇ ਦੂਜਾ ਮੇਰੇ ਪਿੰਡ ਵਾਲੇ, ਮੇਰੇ ਸ਼ਹਿਰ ਵਾਲੇ ਏਡੇ ਸ਼ੈਤਾਨ ਆ, ਉਹਨਾਂ ਸੇਠ ਕੋਲੋਂ ਹੀ ਲਾ ਦਿੱਤਾ ਅੱਗੇ, ਸੇਠ ਕਰੋੜੀ ਮੱਲ। ਆ ਹੁਣ ਤੇ ਲੋਕਾਂ ਦੀ ਥੋੜੀ ਜਰਨ ਸ਼ਕਤੀ ਘਟ ਗਈ ਆ, ਕਿਸੇ ਨੂੰ ਗੱਲ ਕਹਿ ਕੇ ਵੇਖੋ ਤੇ ਉਛਲ ਕੇ ਬਾਹਰ ਨੂੰ ਆਉਂਦੇ ਲੋਕੀ। ਆ 30 ਸਾਲ ਪਿੱਛੇ ਚਲੇ ਜਾਓ, 25 ਸਾਲ ਪਿੱਛੇ ਚਲੇ ਜਾਓ, ਲੋਕਾਂ 'ਚ ਜਰਨ ਸ਼ਕਤੀ ਬੜੀ ਸੀ। ਕਿਸੇ ਦਾ ਨਾਂ ਪ੍ਰਕਾਸ਼ ਸਿੰਘ ਹੋਣਾ, ਲੋਕਾਂ ਨੇ ਬਾਦਲ ਆਪੇ ਹੀ ਲਾ ਲਿਆ ਕਰਨਾ ਨਾਲ, ਉਹ ਬਾਦਲ ਤੁਰਿਆ ਜਾਂਦਾ, ਕੋਈ ਮਖੌਲ ਕਰਦਾ, ਕੋਈ ਹਾਸਾ ਪਾਸੇ 'ਚ ਨਿਕਲ ਜਾਂਦਾ ਹੈ। ਕਿਸੇ ਦਾ ਨਾਂ ਅਮਰਿੰਦਰ ਸਿੰਘ ਹੋਣਾ, ਲੋਕਾਂ ਨੇ ਕੈਪਟਨ ਕੋਲੋਂ ਹੀ ਲਾ ਦੇਣਾ। ਜਿਹੜਾ ਅੰਨਾ ਹੋਣਾ ਉਹਨੂੰ ਪਿੰਡ 'ਚ ਡੀਸੀ ਕਹੀ ਜਾਣਾ ਲੋਕਾਂ ਨੇ। ਜਿਹੜਾ ਕੋਈ ਚੌਂਕੀਦਾਰ ਹੋਣਾ ਉਹਨੂੰ ਅਫਸਰੋਂ ਕਹਿਣਾ ਪੈਣਾ। ਕੋਈ ਬੰਦਾ ਗੁੱਸਾ ਨਹੀਂ ਕਰਦਾ। ਉਹ ਕਹਿੰਦਾ ਮਹਾਰਾਜ ਮੇਰਾ ਨਾਂ ਹੈ ਕਰੋੜੀ ਮੱਲ ਤੇ ਪਿੰਡ ਵਾਲਿਆਂ ਨੇ ਸੇਠ ਲਾ ਦਿੱਤਾ ਮੇਰੇ ਅੱਗੇ। ਮਹਾਰਾਜ ਕਹਿੰਦੇ ਚਾਹੁੰਦਾ ਕੀ ਆ? ਕਹਿੰਦਾ ਮਹਾਰਾਜ ਚਾਹੁੰਦਾ ਇਹ ਆ, ਇੱਕ ਵਾਰੀ ਸੱਚੀ ਦਾ ਸੇਠ ਬਣਾ ਹਾਂ, ਨਜ਼ਾਰਾ ਤੇ ਵੇਖੀਏ ਸੇਠ ਬਣ ਕੇ ਸਵਾਦ ਕਿੱਦਾਂ ਦਾ। ਮਹਾਰਾਜ ਹੱਸ ਪਏ। ਸੱਚੇ ਪਾਤਸ਼ਾਹ ਕਹਿੰਦੇ ਲੈ ਵੀ ਗੁਰੂ ਨਾਨਕ ਦੇ ਘਰ ਦਾ ਦਸਵੰਧ ਕੱਢਿਆ ਕਰ, ਸੇਠ ਬਣਾ ਦਿਆਂਗੇ। ਕਰੋੜੀ ਮੱਲ ਨੇ ਆਪਣੇ ਸ਼ਹਿਰ 'ਚ ਆ ਕੇ ਕਾਰੋਬਾਰ ਸ਼ੁਰੂ ਕੀਤਾ ਕਾਬਲ ਦੇ ਵਿੱਚ। ਇੱਕ ਸਾਲ ਬਾਅਦ ਦਸਵੰਧ ਦੀ ਮਾਇਆ ਕੱਢੀ ਤੇ 5 ਲੱਖ ਰੁਪਈਆ ਦਸਵੰਧ ਦੀ ਗੋਲਕ ਨਿਕਲੀ। ਗੁਰੂ ਹਰਗੋਬਿੰਦ ਮਹਾਰਾਜ ਦੀ ਏਡੀ ਵੱਡੀ ਕਿਰਪਾ ਹੀ, 5 ਲੱਖ ਰੁਪਈਆ ਦਸਵੰਧ ਦਾ ਨਿਕਲਿਆ। ਘਰ ਵਾਲੀ ਨੂੰ ਕਹਿੰਦਾ ਭਾਗਾਂ ਵਾਲੀਏ, ਆ ਵੇਖ ਮੇਰੇ ਦਾਤੇ ਨੇ ਮੈਨੂੰ ਸੇਠ ਬਣਾਇਆ ਈ। ਜੇ ਸਾਡੀ ਦਸਵੰਧ ਦੀ ਮਾਇਆ 1 ਲੱਖ ਰੁਪਈਆ ਨਿਕਲੇ, 5 ਲੱਖ ਰੁਪਈਆ ਨਿਕਲੇ, ਤੇ ਬਾਕੀ ਗੁਰੂ ਨੇ ਕਿੰਨੇ ਭਾਗ ਲਾਏ ਹੋਣਗੇ? ਤੇ ਘਰ ਵਾਲੀ ਧਰਮੀ ਸੀ, ਉਹ ਕਹਿਣ ਲੱਗੀ, ਸੇਠ ਜੀ, ਜੇ ਗੁਰੂ ਨੇ ਇੰਨੀਆਂ ਦਾਤਾਂ ਦਿੱਤੀਆਂ ਤੇ ਫਿਰ ਸਾਨੂੰ ਮਤਲਬੀ ਨਹੀਂ ਹੋਣਾ ਚਾਹੀਦਾ। ਅੱਜ ਨਾ ਮੈਂ ਕਦੇ ਆਉਂਦਾ ਸਾਂ ਤੇ ਰਸਤੇ ਦੇ ਵਿੱਚ ਮੈਂ ਬੈਠਾ ਸੋਚਦਾ ਹਾਂ ਕਿ ਧਾਰਮਿਕ ਦੁਨੀਆ ਦੇ ਵਿੱਚ ਕੋਈ ਕਿਸੇ ਨੂੰ ਕੋਈ ਸ਼ਬਦ ਭੈੜਾ ਵਰਤ ਲੈਂਦਾ, ਸਮਾਜਿਕ ਦੁਨੀਆ 'ਚ ਸਭ ਤੋਂ ਨਿਕੰਮਾ ਸ਼ਬਦ ਕਿਹੜਾ ਜੇ ਕਿਸੇ ਨੂੰ ਗਾਲ ਦੇ ਰੂਪ 'ਚ ਵਰਤਣਾ ਹੋਵੇ ਵੀ ਗਾਲ ਵੀ ਨਾ ਕੱਢੋ, ਉਹ ਕਿਹੜਾ ਸ਼ਬਦ ਆ ਜਿਹੜਾ ਬੰਦੇ ਨੂੰ ਕਹਿ ਦਿਓ ਤੇ ਬੰਦਾ ਮਰਨ ਵਾਲਾ ਹੋ ਜਾਂਦਾ? ਉਹ ਕਿਹੜਾ ਇਹੋ ਜਿਹਾ ਅੱਖਰ ਆ ਜਿਹੜਾ ਤੁਸੀਂ ਕਿਸੇ ਦੀ ਵਰਤ ਦੋ, ਉਸ ਬੰਦੇ ਦੀ ਸਾਰੀ ਕੀਤੀ ਕਤਰੀ ਤੇ ਪਾਣੀ ਫੇਰ ਦਿਓ? ਤੇ ਮੈਂ ਹਿਸਾਬ ਲਾਇਆ ਕਿ ਤੁਸੀਂ ਕਿਸੇ ਬੰਦੇ ਨੂੰ ਮਤਲਬੀ ਕਹਿ ਦਿਓ ਨਾ, ਮਤਲਬੀ, ਤੇ ਉਹ ਬੰਦਾ ਮਰਿਆ ਹੀ ਜਾਣ ਹੁੰਦਾ ਹੈ। ਫਿਰ ਮੈਂ ਬੈਠਾ ਬੈਠਾ ਦੋ ਲਾਈਨਾਂ ਲਿਖੀਆਂ, ਕਹਿੰਦੇ ਕੁਝ ਬੋਲ ਜ਼ਬਾਨੋਂ ਨਿਕਲ ਜਾਂਦੇ, ਪਾ ਜਾਂਦੇ ਨੇ ਸੀਨੇ ਵਿੱਚ ਸੱਲ ਮੀਆਂ, ਉਹ ਅੱਜ ਕਿਸ ਤਰ੍ਹਾਂ ਮਤਲਬੀ ਹੋਏ ਜਿਹੜੇ ਨਾਲ ਸੀ ਤੇਰੇ ਕੱਲ ਮੀਆਂ। ਬੰਦੇ ਨੂੰ ਮਤਲਬੀ ਕਹਿ ਦੇਣਾ ਤੂੰ ਮਤਲਬ ਖੋਰਾ ਏ, ਉਹ ਬੰਦੇ ਦੀ ਮੌਤ ਦਾ ਸਵਾਲ ਏ। ਘਰ ਵਾਲੀ ਕਹਿਣ ਲੱਗੀ, ਸਰਦਾਰ ਜੀ ਆਪਾਂ ਮਤਲਬੀ ਨਹੀਂ ਬਣਨਾ, ਜੇ ਗੁਰੂ ਨੇ ਭਾਗ ਲਾਏ ਨੇ ਤੇ ਗੁਰੂ ਦੀ ਆਪਾਂ ਸੇਵਾ ਵੀ ਕਰੀਏ। ਲਓ ਜੀ, ਕਰੋੜੀ ਮੱਲ ਨੇ ਮੰਡੀ ਦੇ ਵਿੱਚੋਂ ਦੋ ਘੋੜੇ ਖਰੀਦੇ, ਦਿਲ ਬਾਗ ਤੇ ਗੁੱਲ ਬਾਗ। ਦੋ ਸੋਨੇ ਦੀਆਂ ਕਾਠੀਆਂ ਖਰੀਦੀਆਂ ਤੇ ਰੁਪਈਆ ਲੱਗਾ ਉਹਦਾ 5 ਲੱਖ। 5 ਲੱਖ ਰੁਪਈਆ ਲਾ ਕੇ ਕਾਬਲ ਦੀ ਸੰਗਤ ਲੈ ਕੇ ਕਰੋੜੀ ਮੱਲ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਵੇ। ਤੇ ਜਦੋਂ ਲਾਹੌਰ ਦੇ ਲਾਗੇ ਆਇਆ ਤੇ ਸਰਕਾਰੀ ਬੰਦਿਆਂ ਦੀ ਨਿਗਾਹ ਘੋੜਿਆਂ ਤੇ ਪਈ, ਉਹਨਾਂ ਦੋਵੇਂ ਹੀ ਘੋੜੇ ਉਹਦੇ ਕੋਲੋਂ ਖੋਹ ਲਏ। ਕਰੋੜੀ ਮੱਲ ਰੋਂਦਾ ਰੋਂਦਾ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ 'ਚ ਪਹੁੰਚਿਆ। ਜਿੱਦਾਂ ਆਹ ਸੰਗਤ ਬੈਠੀ ਆ, ਇਦਾਂ ਹੀ ਕਰੋੜੀ ਮੱਲ ਆ ਕੇ ਰੋਣ ਲੱਗ ਪਿਆ। ਮਹਾਰਾਜ ਹੱਸ ਕੇ ਕਹਿੰਦੇ, ਜਿੱਦਣ ਤੇਰੇ ਪੱਲੇ ਕੱਖ ਨਹੀਂ ਉਦਣ ਵੀ ਰੋਂਦਾ ਹਾਂ, ਅੱਜ ਤੈਨੂੰ ਸੇਠ ਬਣਾਇਆ ਤਾਂ ਵੀ ਰੋਂਦਾ ਏ। ਬੰਦੇ ਦਾ ਰੋਣਾ ਨਹੀਂ ਖਤਮ ਹੋ ਸਕਦਾ। ਇਹ ਨਾ ਕੋਈ ਸਮਝੇ ਵੀ ਪੈਸੇ ਜ਼ਿਆਦੇ ਆ ਜਾਣਗੇ ਤੇ ਰੋਣਾ ਖਤਮ ਹੋ ਜਾਊਗਾ। ਜਿਹੜੇ ਘਰਾੜੇ ਮਾਰਨ ਡਏ ਉਹ ਬਾਹਰ ਰੜੇ 'ਚ ਪੈ ਕੇ ਵੀ ਮਾਰਨ ਡਏ, ਜਿਨ੍ਹਾਂ ਨੇ 16 ਤੇ ਏਸੀ ਛੱਡਿਆ ਉਹ ਵੀ ਰੋਣ ਡਏ ਲੰਮੇ ਪਏ। ਜਿਨ੍ਹਾਂ ਨੂੰ ਆਨੰਦ ਬੱਝੇ ਉਹ ਨਲਕੇ ਦਾ ਪਾਣੀ ਪੀ ਕੇ ਵੀ ਕਹਿੰਦੇ ਵਾਹ, ਤੇ ਜਿਨ੍ਹਾਂ ਰੋਈ ਜਾਣਾ ਉਹਨਾਂ ਨੂੰ ਇਹ ਨਹੀਂ ਪਤਾ ਵੀ ਫਰਿੱਜ 'ਚ ਕਿੰਨੇ ਤਰ੍ਹਾਂ ਦਾ ਸ਼ਰਬਤ ਪਿਆ, ਉਹ ਸ਼ਰਬਤ ਪੀ ਕੇ ਵੀ ਰੋਈ ਜਾਂਦੇ। ਪੈਸਾ ਆ ਜਾਣ ਨਾਲ ਕਲਪਨਾ ਨਹੀਂ ਘਟ ਜਾਂਦੀ, ਕਲਪਨਾ ਘਟਾਉਣ ਵਾਸਤੇ ਅਹੁਦੇ ਲੜ ਲੱਗਣਾ ਪੈਂਦਾ, ਕਲਪਨਾ ਫੇਰ ਮੁੱਕਦੀ ਹੈ। ਮਹਾਰਾਜ ਕਹਿੰਦੇ ਜਿੱਦਣ ਹੈ ਕੱਖ ਨਹੀਂ ਸੀ ਉਦਣ ਵੀ ਰੋਂਦਾ ਸਾਂ, ਅੱਜ ਸੇਠ ਬਣਾਇਆ ਤਾਂ ਵੀ ਰੋਣਾ, ਕਾਰਨ ਕੀ ਹੈ? ਕਹਿੰਦਾ ਮਹਾਰਾਜ ਭੇਟਾ ਲਿਆਂਦੀ ਤੁਹਾਡੇ ਦਰਬਾਰ 'ਚ ਦੋ ਘੋੜੇ, ਉਹ ਘੋੜੇ ਦੋਵੇਂ ਖੋਹੇ ਗਏ ਆ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੂੰ ਤਾਂ ਤੁਰ ਪਿਆ ਸਾ ਘਰੋਂ, ਤੇਰੇ ਘੋੜੇ ਇੱਥੇ ਪ੍ਰਵਾਨ ਆ। ਮਹਾਰਾਜ ਕਹਿੰਦਾ ਇਦਾਂ ਕਿੱਦਾਂ ਪ੍ਰਵਾਨ? ਮੇਰੇ ਦਿਲ ਨੂੰ ਠੰਡ ਤੇ ਤਦ ਪੈਂਦੀ ਆ ਵੀ ਘੋੜੇ ਇੱਥੇ ਆਉਣ ਤੇ ਤੁਸੀਂ ਘੋੜਿਆਂ ਤੇ ਸਵਾਰ ਹੋ, ਮੇਰਾ ਹਿਰਦਾ ਤੇ ਤਦ ਠੰਡਾ ਠਾਰ ਹੁੰਦਾ ਜੇ। ਪਾਤਸ਼ਾਹ ਗੁਰਦੇਵ ਨੇ ਆਖਿਆ ਕੋਈ ਨਹੀਂ, ਘੋੜੇ ਲੈ ਆਉਨੇ। ਬਾਬੇ ਬਿਧੀ ਚੰਦ ਨੂੰ ਘੱਲਿਆ। ਉਹਨੇ ਪਹਿਲਾ ਘੋੜਾ ਘਾਈ ਬਣ ਕੇ ਲਿਆਂਦਾ, ਦੂਜਾ ਘੋੜਾ ਨਜ਼ੂਮੀਆਂ ਬਣ ਕੇ ਲਿਆਂਦਾ, ਤੇ ਜਿੱਦਣ ਦੂਜਾ ਘੋੜਾ ਲਿਆਂਦਾ ਉਹਨੇ ਸਰਕਾਰ ਦੇ ਕੰਨਾਂ 'ਚ ਇੱਕ ਆਵਾਜ਼ ਮਾਰ ਕੇ ਆਖਿਆ, ਓ ਸਰਕਾਰ ਦੇ, ਇਹ ਘੋੜੇ ਸਾਡੇ, ਅਸੀਂ ਖੋਹ ਕੇ ਲੈ ਚੱਲੇ ਆ। ਇਹ ਨਾ ਆਖੋ ਮੈਂ ਚੋਰੀ ਕਰਨ ਲੱਗਾ, ਚੀਜ਼ ਸਾਡੀ ਆ, ਮੈਂ ਧੱਕੇ ਨਾਲ ਖੋਹ ਕੇ ਖੜਨ ਲੱਗਾ, ਚੀਜ਼ ਸਾਡੀ ਸੀ। ਤੇ ਆਪਣੀ ਚੀਜ਼ ਭਾਵੇਂ ਚਪੇੜ ਮਾਰ ਕੇ ਖੋਹ ਲੋ ਤੇ ਭਾਵੇਂ ਪਿਆਰ ਨਾਲ ਖੋਹ ਲੋ, ਜਿਹੜੀ ਚੀਜ਼ ਹੈ ਤੁਹਾਡੀ ਉਹ ਖੋਹ ਲੈਣੀ ਚਾਹੀਦੀ ਆ। ਫਿਰ ਇਹ ਨਹੀਂ ਵੇਖੀਦਾ ਵੀ ਵਿਗੜੂ ਤੇ ਵਿਗੜਦੀ ਤੇ ਵਿਗੜ ਜੇ ਭਾਈ, ਜੋ ਚੀਜ਼ ਮੇਰੀ ਆ, ਹੱਕ ਮੇਰਾ ਹੈ। ਤੇ ਫਿਰ ਬੰਦਾ ਇੱਕ ਵਾਰੀ ਵੇਂਹਦਾ, ਦੋ ਵਾਰੀ ਵੇਂਹਦਾ, ਕਿਤੇ ਨਾ ਕਿਤੇ ਜਾ ਕੇ ਉਹਦੇ ਸਬਰ ਦਾ ਪਿਆਲਾ ਭਰਦਾ, ਕਹਿੰਦਾ ਫਿਰ ਵੇਖੀ ਜਾਊ ਜਿਹੜੀ ਵਾਪਰੂ। ਉਹ ਕਹਿੰਦਾ ਮੈਂ ਲੈ ਚੱਲਿਆ ਘੋੜੇ, ਜੇ ਸਰਕਾਰ ਜੁਰਤ ਰੱਖਦੀ ਆ ਤੇ ਮਾਲਵੇ ਦਾ ਪਿੰਡ ਆ ਭਾਈ ਕਾ ਰੂਪਾ, ਉੱਥੇ ਆ ਕੇ ਘੋੜੇ ਲੈ ਜਾਓ। ਬਾਬਾ ਬਿਧੀ ਚੰਦ ਘੋੜੇ ਕੱਢ ਕੇ ਲੈ ਗਿਆ ਤੇ ਮਹਾਰਾਜ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ ਮੈਂ ਹਿਸਾਬ ਕਿਤਾਬ ਜਿਹਾ ਲਾਇਆ ਵਾ ਵੀ ਸਰਕਾਰ ਚੜ੍ਹ ਕੇ ਆਈ ਜਾਣ। ਮਹਾਰਾਜ ਕਹਿੰਦੇ ਪਰਵਾਹ ਕੋਈ ਨਹੀਂ, ਇਹ ਗੁਰੂ ਨਾਨਕ ਦਾ ਘਰ ਆ, ਜੇ ਕੋਈ ਪ੍ਰੇਮ ਭਾਵਨਾ ਨਾ ਆਊ ਤੇ ਦੇਗ ਦੇ ਦਿਆਂਗੇ, ਜੇ ਕੋਈ ਚੜ੍ਹ ਕੇ ਆਊ ਤੇ ਫਿਰ ਤੇਗ ਦੇ ਦਿਆਂਗੇ। ਤਰੀਕੇ ਸਾਡੇ ਕੋਲ ਦੋਵੇਂ ਹੈਗੇ, ਜਿੱਦਾਂ ਕੋਈ ਆਊ ਉਦਾਂ ਹੀ ਟੱਕਰ ਲਾਂਗੇ।